Toronto ਦੇ ਵਿੱਚ ਹਰ ਸਾਲ ਵੱਡੀ ਗਿਣਤੀ ਦੇ ਵਿੱਚ ਲੋਕ ਆਉਂਦੇ ਨੇ ਅਤੇ ਆਪਣਾ ਘਰ ਵਸਾਉਂਦੇ ਨੇ ਤੇ ਉਹਨਾਂ ਨੂੰ ਇਸ ਦੀ ਜਾਣਕਾਰੀ ਨਹੀਂ ਹੁੰਦੀ ਹੈ ਕਿ ਕਿਸ ਤਰ੍ਹਾਂ ਦੇ ਨਾਲ ਇੱਥੇ ਸਫ਼ਰ ਕਰਨਾ ਹੈ। ਤੇ ਉਹਨਾਂ ਦੇ ਲਈ ਹੁਣ ਇੱਕ ਖੁਸ਼ਖਬਰੀ ਸਾਹਮਣੇ ਆਈ ਹੈ, ਕਿਉਂਕਿ Toronto ਦਾ ਦਸਵਾਂ ਸਾਲਾਨਾ ਨਿਊ ਕਮਰ ਡੇ ਤੇਈ ਮਈ ਨੂੰ ਆ ਰਿਹਾ ਹੈ, ਜਿਸ ਦੇ ਵਿੱਚ ਨਵੇਂ ਆਇਆਂ ਨੂੰ ਭਰਪੂਰ ਜਾਣਕਾਰੀ ਦਿੱਤੀ ਜਾਵੇਗੀ। ਹਰ ਸਾਲ ਦੁਨੀਆ ਭਰ ਦੇ ਹਜ਼ਾਰਾਂ ਲੋਕ Toronto ਨੂੰ ਆਪਣੇ ਨਵੇਂ ਘਰ ਵਜੋਂ ਚੁਣਦੇ ਹਨ। Toronto ਦਾ ਨਵੇਂ ਆਏ ਲੋਕਾਂ ਦਾ ਸਵਾਗਤ ਕਰਨ ਅਤੇ ਉਹਨਾਂ ਨੂੰ ਵਸਣ ਅਤੇ ਏਕੀਕ੍ਰਿਤ ਕਰਨ ਵਿੱਚ ਮਦਦ ਕਰਨ ਦਾ ਇੱਕ ਲੰਮਾ ਇਤਿਹਾਸ ਹੈ। ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਪਚਵੰਜਾ ਹਜ਼ਾਰ ਤੋਂ ਵੱਧ ਮਹਿਮਾਨ Toronto ਨਿਊਕਮਰ ਡੇ ਵਿੱਚ ਸ਼ਾਮਲ ਹੋਏ ਹਨ। ਇਹ ਅਧਿਕਾਰਿਤ ਤੌਰ ਤੇ ਨਵੇਂ ਆਏ ਲੋਕਾਂ ਦਾ ਸਵਾਗਤ ਕਰਨ ਅਤੇ ਉਹਨਾਂ ਦੇ ਯੋਗਦਾਨਾਂ ਦਾ ਜਸ਼ਨ ਮਨਾਉਣ ਦਾ ਦਿਨ ਹੁੰਦਾ ਹੈ, ਜਿਸ ਵਿੱਚ ਉਹਨਾਂ ਨੂੰ ਲੋੜੀਂਦੀਆਂ ਸੇਵਾਵਾਂ ਅਤੇ ਸਰੋਤਾਂ ਨਾਲ ਜੁੜਨ ਦਾ ਮੌਕਾ ਮਿਲਦਾ ਹੈ। Toronto ਦਾ ਦਸਵਾਂ ਸਾਲਾਨਾ ਨਿਊਕਮਰ ਡੇ ਤੇਈ ਮਈ ਨੂੰ ਨੈਥਨ ਫਿਲਿਪਸ ਸਕੁਏਅਰ ਤੇ ਸਵੇਰੇ ਦਸ ਵਜੇ ਤੋਂ ਦੁਪਹਿਰ ਦੇ ਤਿੰਨ ਵਜੇ ਤੱਕ ਹੋਣ ਜਾ ਰਿਹਾ ਹੈ। ਓਨਟਾਰੀਓ ਸਰਕਾਰ ਦੀ ਏਜੰਸੀ ਹੋਣ ਦੇ ਨਾਤੇ ਮੈਟਰੋਲਿੰਕਸ ਤੁਹਾਨੂੰ ਇਸ ਇਵੈਂਟ ਵਿੱਚ ਸ਼ਾਮਲ ਹੋਣ ਦਾ ਖੁੱਲ੍ਹਾ ਸੱਦਾ ਦਿੰਦਾ ਹੈ, ਕਿਉਂਕਿ ਇਸ ਇਵੈਂਟ ਦੀ ਕੋਈ ਐਂਟਰੀ ਫੀਸ ਨਹੀਂ ਹੈ। ਮੈਟਰੋਲਿੰਕਸ ਬੂਥ ਤੇ ਜਾ ਕੇ ਤੁਸੀਂ ਉਸ ਹਰ ਚੀਜ਼ ਬਾਰੇ ਪਤਾ ਕਰ ਸਕਦੇ ਹੋ ਜਿਸ ਦੀ ਤੁਹਾਨੂੰ canada ਵਿੱਚ ਆਪਣੀ ਨਵੀਂ ਯਾਤਰਾ ਦੀ ਸ਼ੁਰੂਆਤ ਕਰਨ ਲਈ ਲੋੜ ਹੁੰਦੀ ਹੈ। ਮੈਟਰੋਲਿੰਕਸ ਬੂਥ ਤੋਂ ਤੁਸੀਂ ਨੈਟਵਰਕ ਨਕਸ਼ਾ ਵੀ ਲੈ ਸਕਦੇ ਹੋ, ਜਿਸ ਨਾਲ ਤੁਹਾਨੂੰ ਇੱਕ ਥਾਂ ਤੋਂ ਦੂਜੀ ਥਾਂ ਤੇ ਯਾਤਰਾ ਕਰਨ ਲਈ ਆਸਾਨੀ ਹੋਵੇਗੀ, ਭਾਵੇਂ ਉਹ ਤੁਹਾਡੀ ਪਹਿਲੀ ਇੰਟਰਵਿਊ ਲਈ ਯਾਤਰਾ ਹੋਵੇ ਜਾਂ ਤੁਹਾਡੀ ਨਵੀਂ ਕੰਮ ਵਾਲੀ ਥਾਂ ਤੇ ਪਹੁੰਚਣਾ ਹੋਵੇ ਜਾਂ ਕਿਸੇ ਖਾਸ ਨੂੰ ਮਿਲਣ ਜਾਣਾ ਹੋਵੇ। ਉੱਥੇ ਮੌਜੂਦ ਵੱਖ-ਵੱਖ ਫੂਡ ਟਰੱਕਾਂ ਤੇ ਸ਼ਾਨਦਾਰ ਭੋਜਨ ਵੀ ਹੋਣਗੇ, ਜਿਨ੍ਹਾਂ ਦਾ ਤੁਸੀਂ ਆਨੰਦ ਲੈ ਸਕਦੇ ਹੋ। ਬੂਥ ਤੇ ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਮਾਹਰ ਬ੍ਰਾਂਡ ਐਂਬੈਸਡਰ ਵੀ ਉਪਲਬਧ ਹੋਣਗੇ। ਇਵੈਂਟ ਵਿੱਚ ਤੁਹਾਨੂੰ ਮੈਟਰੋਲਿੰਕਸ ਦੇ ਟ੍ਰਾਂਜ਼ਿਟ ਸੇਵਾਵਾਂ ਨਾਲ ਪੂਰੇ ਗ੍ਰੇਟਰ Toronto ਏਰੀਏ ਵਿੱਚ ਯਾਤਰਾ ਕਰਨ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਗੋ ਟ੍ਰਾਂਜ਼ਿਟ ਟ੍ਰੇਨਾਂ ਜਾਂ ਬੱਸਾਂ ਦੇ ਨੈਟਵਰਕ ਬਾਰੇ, ਯੂਪੀ ਐਕਸਪ੍ਰੈਸ ਜੋ ਕਿ ਡਾਊਨਟਾਊਨ Toronto ਵਿੱਚ ਯੂਨੀਅਨ ਸਟੇਸ਼ਨ ਅਤੇ ਪੀਅਰਸਨ ਇੰਟਰਨੈਸ਼ਨਲ ਏਅਰਪੋਰਟ ਵਿੱਚ ਏਅਰਲਿੰਕ ਬਾਰੇ ਅਤੇ ਪ੍ਰੈਸਟੋ ਕਾਰਡ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਮੈਟਰੋਲਿੰਕਸ ਤੁਹਾਨੂੰ ਸੁਰੱਖਿਅਤ, ਬਿਹਤਰ ਅਤੇ ਤੇਜ਼ ਟਰੈਵਲ ਐਕਸਪੀਰੀਅੰਸ ਪ੍ਰਦਾਨ ਕਰਨ ਵਿੱਚ ਮਦਦ ਕਰਦਾ ਹੈ। ਤੁਸੀਂ ਆਪਣੇ ਪ੍ਰੈਸਟੋ ਕਾਰਡ ਜ਼ਰੀਏ ਪ੍ਰੈਸਟੋ ਪਰਕਸ ਦੇ ਨਾਲ ਇਵੈਂਟਾਂ ਅਤੇ ਆਕਰਸ਼ਣਾਂ ਤੇ ਕਾਫੀ ਛੋਟ ਵੀ ਪ੍ਰਾਪਤ ਕਰ ਸਕਦੇ ਹੋ। ਮੈਟਰੋਲਿੰਕਸ Toronto ਖੇਤਰ ਵਿੱਚ ਨਵੇਂ ਆਏ ਲੋਕਾਂ ਦਾ ਸਵਾਗਤ ਕਰਦਾ ਹੈ ਅਤੇ ਇਸ ਇਵੈਂਟ ਬਾਰੇ ਹੋਰ ਜਾਣਕਾਰੀ ਲੈਣ ਦੇ ਲਈ ਤੁਸੀਂ go transit dot com slash newcomer day ਤੇ ਵੀ ਵਿਜ਼ਿਟ ਕਰ ਸਕਦੇ ਹੋ।